ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਨੌਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ ਚੌਥਾ ਪਰਮਾਣੂ ਦੀ ਬਣਤਰ। ਤੇ ਬੱਚਿਓ, ਇਸ ਅਧਿਆਇ ਦੀ ਸੋਚੋ ਅਤੇ ਉੱਤਰ ਦਿਓ ਦੀ ਲੜੀ ਨੂੰ ਅੱਗੇ ਤੋਰਦੇ ਹੋਏ ਅਗਲੇ ਚਾਰ ਸਵਾਲ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਅਤੇ ਸਮਝੋ। ਉੱਤਰ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਉੱਤਰਾਂ ਨੂੰ ਬਿਨਾਂ ਦੇਖੇ ਆਪਣੇ ਆਪ ਲਿਖਣ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਪਿਆਰੇ ਵਿਦਿਆਰਥੀਓ, ਤੁਹਾਡੀਆਂ ਅੰਗਰੇਜ਼ੀ ਦੀਆਂ ਅਤੇ ਗਣਿਤ ਦੀਆਂ ਲੋੜਾਂ ਵੀ ਇਸੀ ਚੈਨਲ ਤੋਂ ਪੂਰੀਆਂ ਹੋ ਜਾਣਗੀਆਂ। ਤੁਸੀਂ YouTube ਤੇ ਜਾ ਕੇ ਚਟਸਾਲ ਚੈਨਲ ਨੂੰ ਖੋਲ੍ਹੋ, ਫਿਰ ਪਲੇਲਿਸਟ ਤੇ ਟੈਪ ਕਰੋ, ਸੂਚੀ ਨੂੰ ਸਕਰੋਲ ਕਰੋ, ਤੁਹਾਨੂੰ ਉੱਥੇ ਤਿੰਨ ਅੰਗਰੇਜ਼ੀ ਦੀਆਂ ਪਲੇਲਿਸਟਾਂ ਮਿਲਣਗੀਆਂ, ninth English M C B, ninth English literature, ninth grammar, ਤੇ ਚਾਰ ਪਲੇਲਿਸਟਾਂ ਗਣਿਤ ਦੀਆਂ ਮਿਲਣਗੀਆਂ, ਨਾਈਨਥ ਮੈਥ ਨੋਟਸ, ਨਵੀਂ ਨੌਵੀਂ ਗਣਿਤ, ਫਿਰ P S E B ninth maths ਅੰਗਰੇਜ਼ੀ ਮੀਡੀਅਮ ਵਿੱਚ, ਫਿਰ ਗਣਿਤ ਦੇ ਸਿਧਾਂਤ, ਮੈਥ ਸ਼ਾਰਟਕਟਸ ਐਂਡ ਟ੍ਰਿਕਸ, ਤੇ ਤੁਹਾਡੀ ਜਨਰਲ ਨੌਲੇਜ ਵਾਧਾ ਕਰਨ ਲਈ ਇੱਕ ਪਲੇਲਿਸਟ ਹੈਗੀ ਹੈ ਐਬਰੀਵੇਸ਼ਨਸ। ਸੋ ਤੁਸੀਂ ਇਹਨਾਂ ਪਲੇਲਿਸਟਾਂ ਨੂੰ ਖੋਲ੍ਹ ਕੇ ਇਹਨਾਂ 'ਚ ਪਈ ਵੀਡੀਓਜ਼ ਵੀ ਜ਼ਰੂਰ ਦੇਖੋ। ਆਓ ਦੇਖੀਏ ਬੱਚੇ ਹੁਣ ਇਹ ਵਾਲੇ ਕੁਐਸਚਨਸ, ਇਹ ਵਾਲੇ ਸਵਾਲ। ਗਿਆਰ੍ਹਵਾਂ ਸਵਾਲ ਹੈ ਅਲਫਾ ਕਣ ਖਿੰਡਾਊ ਪ੍ਰਯੋਗ, ਭਾਵ ਅਲਫਾ ਪਾਰਟੀਕਲ ਸਕੈਟਰਿੰਗ ਐਕਸਪੈਰੀਮੈਂਟ, ਜਿਹੜਾ ਰਦਰਫੋਰਡ ਨੇ ਕੀਤਾ, ਜਿਹਦਾ ਜ਼ਿਕਰ ਅਸੀਂ ਪਿਛਲੇ ਵੀਡੀਓ ਵਿੱਚ ਕੀਤਾ ਕਿ ਉਹਦਾ ਵੇਰਵਾ ਜਿਹੜਾ ਸਮਝਾਇਆ ਵੀ ਕਿੱਦਾਂ ਉਹਨੇ ਐਕਸਪੈਰੀਮੈਂਟ ਕੀਤਾ। ਤੋਂ ਈ ਰਦਰਫੋਰਡ ਨੇ ਕੀ ਸਿੱਟੇ ਕੱਢੇ, ਮਤਲਬ ਉਹਨੇ ਐਕਸਪੈਰੀਮੈਂਟ ਕਰ ਲਿਆ ਤੇ ਉਹ 'ਚ ਫਿਰ ਉਹਨੇ ਕੀ ਸਿੱਟੇ ਕੱਢੇ। ਉਹਨਾਂ ਫਿਰ ਜੇ ਜੇ ਥੋਮਸਨ ਦਾ ਜਿਹੜਾ ਮਾਡਲ ਸੀਗਾ ਉਹਦੀਆਂ ਖਾਮੀਆਂ ਦੂਰ ਕਰਨ ਦਾ ਉਹਨੇ ਯਤਨ ਕੀਤਾ। ਠੀਕ ਹੈ, ਅਲਫਾ ਕਣ ਖਿੰਡਾਊ ਪ੍ਰਯੋਗ ਤੋਂ ਰਦਰਫੋਰਡ ਨੇ ਹੇਠ ਲਿਖੇ ਸਿੱਟੇ ਕੱਢੇ, ਤਿੰਨ ਸਿੱਟੇ ਮੁੱਖ ਤੌਰ ਤੇ। ਕਿਉਂਕਿ ਬਹੁਤੇ ਅਲਫਾ ਕਣ ਸੋਨੇ ਦੀ ਪੱਤੀ ਵਿੱਚੋਂ ਬਿਨਾਂ ਦਿਸ਼ਾ ਬਦਲੇ, ਬਿਨਾਂ ਟਕਰਾਏ, ਬਿਨਾਂ ਦਿਸ਼ਾ ਬਦਲੇ ਸਿੱਧੇ ਲੰਘ ਗਏ, ਇਸ ਲਈ ਪਰਮਾਣੂ ਦਾ ਅੰਦਰਲਾ ਬਹੁਤਾ ਹਿੱਸਾ ਖਾਲੀ ਹੈ। ਭਾਵ ਰਾਹ ਵਿੱਚ ਕੋਈ ਠਾਕ, ਕੋਈ ਰੁਕਾਵਟ, ਕੋਈ ਅੜਿੱਕਾ ਨਹੀਂ ਆਇਆ, ਅਲਫਾ ਪਾਰਟੀਕਲ ਜਿਹੜੇ ਸੀ, ਅਲਫਾ ਕਣ ਸਿੱਧੇ ਲੰਘ ਗਏ। ਇਹਦਾ ਮਤਲਬ ਇਹ ਹੋਇਆ ਕਿ ਉਹ ਹਿੱਸਾ ਜਿਹੜਾ ਹੈ ਜਿੱਥੋਂ ਬਹੁਤੇ ਲੰਘੇ, ਉਹ ਹਿੱਸਾ ਖਾਲੀ ਹੋਣਾ, ਅੰਦਰ ਕੋਈ ਅੜਿੱਕਾ ਨਹੀਂ ਹੋਣਾ। ਠੀਕ ਹੈ, ਦੂਜੀ ਗੱਲ, ਪਰਮਾਣੂ ਵਿਚਲਾ ਬਹੁਤ ਘੱਟ ਹਿੱਸਾ ਧਨ ਚਾਰਜਿਤ ਹੈ, ਕਿਉਂਕਿ ਬਹੁਤ ਘੱਟ ਅਲਫਾ ਕਣ ਆਪਣੀ ਰਾਹ ਤੋਂ ਮੁੜੇ, ਕਿਉਂਕਿ ਅਲਫਾ ਪਾਰਟੀਕਲ ਵੀ ਉਹਦਾ ਜਿਹੜਾ ਚਾਰਜ ਹੈਗਾ ਉਹ ਧਨ ਹੁੰਦਾ, ਦੋ ਪਲੱਸ ਹੁੰਦਾ, ਤੇ ਅੰਦਰ ਜਿਹੜਾ ਪੋਜ਼ੀਟਿਵ ਚਾਰਜ ਹੈਗਾ ਪਰਮਾਣੂ ਦੇ ਅੰਦਰ ਅੰਦਰਲਾ ਉਹ ਵੀ ਪੋਜ਼ੀਟਿਵ ਹੋਣਾ ਚਾਹੀਦਾ, ਤਾਂ ਹੀ ਇੱਕ ਦੂਜੇ ਨੂੰ ਉਹ ਮਤਲਬ ਕਿ ਇੱਕ ਦੂਜੇ ਤੋਂ ਦੂਰ ਭੱਜਣਗੇ, ਕਿਉਂਕਿ ਇੱਕੋ ਜਿਹੇ ਚਾਰਜ ਜਿਹੜੇ ਹੁੰਦੇ ਨੇ ਉਹ ਇੱਕ ਦੂਜੇ ਤੋਂ ਖਿੱਚਦੇ ਨਹੀਂ ਹੈਗੇ, ਇੱਕ ਦੂਜੇ ਤੋਂ ਦੂਰ ਭੱਜਦੇ ਨੇ। ਸੋ ਪਰ ਉਹ ਬਹੁਤ ਘੱਟ ਸੀਗੇ, ਕਹਿੰਦੇ ਕਿਉਂਕਿ ਬਹੁਤ ਘੱਟ ਅਲਫਾ ਕਣ ਆਪਣੇ ਰਾਹ ਤੋਂ ਮੁੜੇ, ਇਸ ਕਰਕੇ ਉਹ ਜਿਹੜਾ ਚਾਰਜਿਤ ਖੇਤਰ ਹੋਏਗਾ, ਹਿੱਸਾ ਹੋਏਗਾ ਧਨ ਚਾਰਜਿਤ ਵਾਲਾ, ਧਨ ਚਾਰਜ ਵਾਲਾ, ਪੋਜ਼ੀਟਿਵ ਚਾਰਜ ਵਾਲਾ, ਉਹ ਬਹੁਤ ਛੋਟਾ ਹੋਏਗਾ। ਉਹਨੇ ਉਹਦਾ ਸਿੱਟਾ ਕੱਢਿਆ।
ਫਿਰ ਪਰਮਾਣੂ ਦਾ ਪੁੰਜ ਅਤੇ ਧਨ ਚਾਰਜਿਤ ਹਿੱਸਾ ਬਹੁਤ ਘੱਟ ਆਇਤਨ ਵਿੱਚ ਸੀਮਿਤ ਹੈ। ਘੱਟ ਵੀ ਹੈਗਾ ਤੇ ਉਹਨੇ ਬਹੁਤ ਥੋੜ੍ਹੀ ਥਾਂ ਘੇਰੀ ਹੋਈ ਹੈ, ਉਹਦਾ ਆਇਤਨ, ਉਹਦੀ ਵੋਲੀਅਮ ਬਹੁਤ ਘੱਟ ਹੈ, ਕਿਉਂਕਿ ਬਾਰਾਂ ਹਜ਼ਾਰ ਅਲਫਾ ਕਣਾਂ ਪਿੱਛੇ ਸਿਰਫ ਇੱਕ ਅਲਫਾ ਕਣ ਪੁੱਠੇ ਪੈਰੀਂ ਵਾਪਸ ਮੁੜਿਆ, ਉਨੀ ਥਾਂ 'ਤੇ ਟਕਰਾ ਕੇ ਵਾਪਸ ਆਇਆ। ਠੀਕ ਹੈ ਨਾ? ਹੁਣ ਉਹ ਡਾਇਗਰਾਮ ਇੱਕ ਵਾਰੀ ਫਿਰ ਦੇਖ ਲੈਂਦੇ ਹਾਂ। ਇਹ ਸੀਗਾ ਬੱਚਿਓ, ਦੇਖੋ ਇਹ ਅਲਫਾ ਕਣ ਜਾ ਰਹੇ ਨੇ, ਕਿਉਂਕਿ ਇੱਥੋਂ ਇਹ ਇਹ ਹੈਗਾ ਨਿਊਕਲੀਅਸ ਹੈਗਾ, ਜਿਹੜਾ ਕਾਲੀ ਬਿੰਦੀ ਹੈਗੀ ਨਾ, ਇਹ ਨਾਭਿਕਾ ਹੈਗੀ ਹੈ, ਤੇ ਆਲੇ ਦੁਆਲੇ ਖਾਲੀ ਥਾਂ ਹੈ ਸਾਰੀ। ਸੋ ਜਿੱਥੋਂ ਜਿੱਥੋਂ ਲੰਘੇ ਅਲਫਾ ਕਣ ਸਾਰੇ ਦੇਖੋ ਬਾਹਰ ਆ ਗਏ। ਜਿੰਨੀਆਂ ਇੱਥੇ ਤੁਹਾਨੂੰ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ, ਇੱਕ ਦੋ ਤਿੰਨ, ਵੀ ਉਨੀਆਂ ਕੀ ਹੈਗੀਆਂ। ਇਹ ਦੇਖੋ ਇੱਕ ਅੱਧਾ ਇਹ ਮਾੜਾ ਜਿਹਾ ਇਹਦੀ ਦਿਸ਼ਾ ਬਦਲੀ, ਮਾੜੀ ਜੀ ਇਹਦੀ ਦਿਸ਼ਾ ਬਦਲੀ, ਤੇ ਮਾੜੀ ਜੀ ਇਹ ਹਲਕੀ ਦਿਸ਼ਾ ਬਦਲੀ, ਪਰ ਉਹ ਗਿਆ ਫਿਰ ਵੀ ਲੰਘ ਗਿਆ ਵਿੱਚੋਂ ਦੀ ਹਲਕਾ ਜਿਹਾ ਟਕਰਾ ਕੇ। ਸਿਰਫ ਇੱਕ ਮੁੜਿਆ, ਦੇਖੋ ਇਹ ਵਾਲਾ ਪੁੱਠੇ ਪੈਰੀਂ ਇੱਥੇ ਬਿਲਕੁਲ ਐਨ ਕੇਂਦਰ ਤੇ ਜਾ ਕੇ ਲੱਗਾ ਅਲਫਾ ਕਣ ਤੇ ਵਾਪਸ ਆ ਗਿਆ। ਸੋ ਇਹ ਅਲਫਾ ਕਣ ਹੈਗੇ ਨੇ ਜਿਹੜੀਆਂ ਇਹ ਲਾਈਨਾਂ ਦਿਖਾ ਰਿਹਾ, ਤੇ ਇਹ ਸੋਨੇ ਦੇ ਪਰਮਾਣੂ ਹੈਗੇ ਨੇ, ਇਹ ਵੱਡੇ ਵੱਡੇ ਪਰਮਾਣੂ। ਇੰਨੇ ਨਹੀਂ ਪਰਮਾਣੂ ਹੁੰਦੇ ਆ, ਤੇ ਸਿਰਫ ਤੁਹਾਨੂੰ ਸਮਝਾਉਣ ਲਈ ਇੰਨਾ ਵੱਡਾ ਡਾਇਗਰਾਮ ਹੈਗਾ, ਇੰਨਾ ਵੱਡਾ ਚਿੱਤਰ ਹੈਗਾ। ਤੇ ਇਹ ਪਰਮਾਣੂ ਇੰਨਾ ਵੱਡਾ, ਤੇ ਉਹਦਾ ਜਿਹੜਾ ਇਹ ਬਿੰਦੀ ਹੈਗੀ ਹੈ, ਇਹ ਵਿੱਚੋਂ ਨਾਭਿਕਾ ਜਾਂ ਨਿਊਕਲੀਅਸ ਹੈਗਾ ਬੜਾ ਛੋਟਾ ਜਿਹਾ। ਸੋ ਜਦੋਂ ਉਹਨੇ ਇਹ ਪ੍ਰਯੋਗ ਕੀਤਾ, ਇਹ ਤਜਰਬਾ ਕੀਤਾ ਰਦਰਫੋਰਡ ਨੇ, ਤੇ ਇਹ ਸਿੱਟੇ ਕੱਢੇ ਭਾਈ ਬਹੁਤੇ ਤੇ ਉੱਦਾਂ ਹੀ ਲੰਘ ਗਏ, ਪਹਿਲਾਂ ਆਲੇ ਦੁਆਲੇ ਖਾਲੀ ਥਾਂ ਬਹੁਤ ਹੈਗੀ ਹੈ। ਫਿਰ ਉਹਨੇ ਕਿਹਾ ਕਿ ਜਿਹੜਾ ਧਨ ਚਾਰਜਿਤ ਖੇਤਰ ਹੈਗਾ ਉਹ ਬੜਾ ਛੋਟਾ ਹੋਣਾ, ਕਿਉਂਕਿ ਬਹੁਤ ਥੋੜ੍ਹੇ ਮੁੜੇ ਤੇ ਪੁੱਠੇ ਪੈਰੀਂ ਇੱਕੋ ਮੁੜਿਆ। ਇਹਦਾ ਮਤਲਬ ਕੀ, ਉਹ ਜਿਹੜਾ ਧਨ ਚਾਰਜ ਵੀ ਹੈਗਾ ਉਹ ਬੜੇ ਛੋਟੀ ਥਾਂ 'ਤੇ ਟਿਕਿਆ ਹੋਇਆ ਹੈ, ਉਹਨੇ ਕੋਈ ਬਹੁਤੀ ਜਗ੍ਹਾ ਨਹੀਂ ਘੇਰੀ ਹੋਈ। ਸੋ ਇਹ ਤਿੰਨ ਸਿੱਟੇ ਜਿਹੜੇ ਸੀ ਉਹਨੇ ਉਸ ਆਪਣੇ ਤਜਰਬੇ ਤੋਂ ਕੱਢੇ। ਜਦੋਂ ਬੱਚਿਆਂ ਨੇ ਸਿੱਟੇ ਕੱਢ ਲਏ ਤੇ ਫਿਰ ਉਹਨੇ ਸੋਧਿਆ ਹੋਇਆ ਮਾਡਲ ਪੇਸ਼ ਕੀਤਾ। ਪਹਿਲਾਂ ਡੈਲਟਨ ਨੇ ਕੀਤਾ, ਡੈਲਟਨ ਦੇ ਮਾਡਲ ਦੀ ਸੁਧਾਈ ਫਿਰ ਜੇ ਜੇ ਥਾਮਸਨ ਨੇ ਕੀਤੀ, ਫਿਰ ਰਦਰਫੋਰਡ ਨੇ ਤਜਰਬਾ ਕੀਤਾ, ਫਿਰ ਜੇ ਜੇ ਥਾਮਸਨ ਦੇ ਮਾਡਲ ਦੀ ਸੁਧਾਈ ਫਿਰ ਰਦਰਫੋਰਡ ਨੇ ਕੀਤੀ। ਅੱਗੇ ਅਸੀਂ ਦੇਖਾਂਗੇ ਇਹ 'ਚ ਵੀ ਕੁਝ ਕਮੀਆਂ ਰਹਿ ਗਈਆਂ ਸੀਗੀਆਂ। ਸੋ ਪਰਮਾਣੂ ਦੀ ਬਣਤਰ ਦਾ ਈ ਰਦਰਫੋਰਡ ਮਾਡਲ ਕੀ ਸੀ? ਸੋ ਰਦਰਫੋਰਡ ਨੇ ਪਰਮਾਣੂ ਦਾ ਨਾਭਿਕੀ ਨਿਊਕਲੀਅਰ, ਨਾਭਿਕ ਨਿਊਕਲੀਅਸ, ਨਾਭਿਕੀ ਨਿਊਕਲੀਅਰ ਮਾਡਲ ਪੇਸ਼ ਕੀਤਾ। ਕਿਹੜੀਆਂ ਤਿੰਨ ਗੱਲਾਂ ਮੁੱਖ? ਪਰਮਾਣੂ ਦਾ ਕੇਂਦਰ ਧਨ ਚਾਰਜਿਤ ਹੁੰਦਾ ਹੈ, ਕੇਂਦਰ ਕੱਲਾ। ਜੇ ਜੇ ਥਾਮਸਨ ਕੀ ਕਹਿੰਦਾ ਸੀਗਾ? ਸਾਰਾ ਗੋਲਾ ਹੀ ਜਿਹੜਾ ਹੈ ਉਹ ਧਨ ਚਾਰਜਿਤ ਹੈ। ਹੁਣ ਇਹ ਸੁਧਾਈ ਹੋ ਗਈ ਹੈ, ਕਹਿੰਦੇ ਪਰਮਾਣੂ ਦਾ ਕੇਂਦਰ ਧਨ ਚਾਰਜਿਤ ਹੁੰਦਾ ਹੈ ਜਿਸ ਨੂੰ ਨਾਭਿਕ ਨਿਊਕਲੀਅਸ ਕਿਹਾ ਜਾਂਦਾ ਹੈ। ਪਰਮਾਣੂ ਦਾ ਤਕਰੀਬਨ ਸਾਰਾ ਪੁੰਜ ਨਾਭਿਕ ਕਰਕੇ ਹੀ ਹੁੰਦਾ ਹੈ। ਆਲੇ ਦੁਆਲੇ ਖਲਾ ਹੈਗਾ, ਸਾਰਾ ਭਾਰ ਪਰਮਾਣੂ ਦਾ ਉਹ ਨਾਭਿਕ ਕਰਕੇ, ਨਿਊਕਲੀਅਸ ਕਰਕੇ ਹੈ।
ਫਿਰ ਇਲੈਕਟ੍ਰਾਨ ਨਾਭਿਕ ਦੇ ਆਲੇ ਦੁਆਲੇ ਨਿਸ਼ਚਿਤ ਆਰਬਿਟਾਂ, ਆਰਬਿਟਸ ਜਿਹਨੂੰ ਕਹਿ ਦਿੰਦੇ ਆ, ਵਿੱਚ ਚੱਕਰ ਲਾਉਂਦੇ ਹਨ। ਜਿੱਦਾਂ ਬੱਚਿਓ ਮੋਟਾ ਮੋਟਾ, ਵੈਸੇ ਬਿਲਕੁਲ ਇੱਦਾਂ ਨਹੀਂ ਹੈਗਾ ਗੱਲ, ਜਿੱਦਾਂ ਸਾਡੇ ਸੂਰਜ ਦੇ ਦੁਆਲੇ ਗ੍ਰਹਿ ਜਿਹੜੇ ਨੇ ਚੱਕਰ ਲਾਉਂਦੇ ਨੇ। ਸੋ ਮੋਟਾ ਮੋਟਾ ਉਹਨੇ ਇੱਦਾਂ ਕਿਹਾ ਵੀ ਜਿੱਦਾਂ ਸੂਰਜ ਦੇ ਦੁਆਲੇ ਗ੍ਰਹਿ ਚੱਕਰ ਲਾਉਂਦੇ ਨੇ, ਇੱਦਾਂ ਨਿਊਕਲੀਅਸ ਦੇ ਦੁਆਲੇ ਇਲੈਕਟ੍ਰੋਨ ਚੱਕਰ ਲਾਉਂਦੇ ਨੇ। ਫਿਰ ਨਾਭਿਕ ਦਾ ਆਕਾਰ ਪਰਮਾਣੂ ਦੇ ਮੁਕਾਬਲੇ ਬਹੁਤ ਘੱਟ ਹੁੰਦਾ ਹੈ। ਤੁਸੀਂ ਦੇਖਿਆ ਹੋਣਾ ਬੱਚਿਓ, ਚੱਕਰ ਵੱਡਾ ਹੈ ਤੇ ਵਿੱਚ ਬਿੰਦੂ ਛੋਟੀ ਹੈ। ਤੇ ਕਿੰਨਾ ਛੋਟਾ ਹੈ? ਪ੍ਰਾਪਤ ਅੰਕੜਿਆਂ ਤੋਂ ਪਤਾ ਲਗਾਇਆ ਗਿਆ, ਉਦੋਂ ਤੱਕ ਕਿੰਨੀ ਖੋਜ ਹੋ ਗਈ ਸੀਗੀ, ਅੰਕੜੇ ਸਾਹਮਣੇ ਆ ਗਏ ਸੀ ਕਿ ਨਾਭਿਕ ਦਾ ਆਕਾਰ ਪਰਮਾਣੂ ਦੇ ਆਕਾਰ ਤੋਂ ਇੱਕ ਲੱਖ ਦਸ ਦੀ ਘਾਤ ਪੰਜ, ਪੰਜ ਸਿਫਰਾਂ ਦਾ ਮਤਲਬ ਕੀ ਹੈ ਬੱਚਿਓ? ਇੱਕ ਲੱਖ ਗੁਣਾ ਛੋਟਾ ਹੈ। ਭਾਵ ਜਿਹੜਾ ਨਿਊਕਲੀਅਸ ਨਾਭਿਕ ਦਾ ਵਿਆਸ ਹੈਗਾ ਉਹ ਪਰਮਾਣੂ ਦੇ ਵਿਆਸ ਤੋਂ, ਪਰਮਾਣੂ ਦੇ ਡਾਇਮੀਟਰ ਤੋਂ ਕਿੰਨਾ ਛੋਟਾ ਹੈ? ਇੱਕ ਲੱਖ ਗੁਣਾ ਛੋਟਾ ਹੈ। ਠੀਕ ਹੈ ਜੀ। ਜੇ ਉਹ ਇੱਕ ਲੱਖ ਇਕਾਈ ਹੈ ਪਰਮਾਣੂ ਦਾ ਵਿਆਸ, ਤੇ ਨਿਊਕਲੀਅਸ ਦਾ ਵਿਆਸ ਕਿੰਨਾ ਹੈ? ਇੱਕ ਇਕਾਈ, ਇੱਕ ਲੱਖਵਾਂ ਹਿੱਸਾ, ਮਤਲਬ ਕਿ ਇੰਨਾ ਛੋਟਾ ਹੈ ਨਿਊਕਲੀਅਸ ਪਰਮਾਣੂ ਦੇ ਮੁਕਾਬਲੇ। ਇਹ ਜਿਹੜਾ ਮਾਡਲ ਸੀਗਾ, ਇਹ ਸੀ ਰਦਰਫੋਰਡ ਦਾ ਮਾਡਲ। ਕਿੱਦਾਂ ਬੱਚਿਓ ਦੇਖੋ, ਪੜਾਅ ਦਰ ਪੜਾਅ ਵਿਕਾਸ ਹੋ ਰਿਹਾ ਵਿਗਿਆਨ ਦੇ ਵਿੱਚ। ਪਹਿਲਾਂ ਡਾਲਟਨ ਨੇ ਗੱਲ ਕਹੀ, ਫਿਰ ਜੇ ਜੇ ਥਾਮਸਨ ਨੇ ਕਹੀ, ਉਹ 'ਚ ਸੁਧਾਈ ਕੀਤੀ, ਫਿਰ ਰਦਰਫੋਰਡ ਨੇ ਕੀਤੀ। ਇਸੇ ਤਰ੍ਹਾਂ ਬੱਚਿਓ ਜਿਹੜਾ ਗਿਆਨ ਹੈਗਾ, ਵਿਗਿਆਨ ਹੈਗਾ, ਨਵੀਆਂ ਖੋਜਾਂ ਦੇ ਨਾਲ ਨਵੀਆਂ ਕਾਢਾਂ ਨਿਕਲਦੀਆਂ ਰਹਿੰਦੀਆਂ ਤੇ ਪੁਰਾਣੀਆਂ ਗੱਲਾਂ ਵਿੱਚ ਸੁਧਾਈ ਹੁੰਦੀ ਹੈ। ਹੁਣ ਅੱਗੇ ਤੇਰਵਾਂ, ਕਹਿੰਦੇ ਰਦਰਫੋਰਡ ਦੇ ਪਰਮਾਣੂ ਮਾਡਲ ਦੀਆਂ ਕਿਹੜੀਆਂ ਖਾਮੀਆਂ ਸਨ? ਹੁਣ ਇਹਦੇ ਵਿੱਚ ਵੀ ਕਮੀਆਂ ਰਹਿ ਗਈਆਂ, ਇਹ ਵੀ ਕੋਈ ਪੂਰਾ ਮੁਕੰਮਲ ਨਹੀਂ ਸੀਗਾ, ਇਹ 'ਚ ਵੀ ਥੋੜ੍ਹੀਆਂ ਕਮੀਆਂ ਰਹਿ ਗਈਆਂ। ਉਹ ਕਿਹੜੀਆਂ ਸੀਗੀਆਂ? ਰਦਰਫੋਰਡ ਦੇ ਪਰਮਾਣੂ ਮਾਡਲ ਦੀਆਂ ਹੇਠ ਲਿਖੀਆਂ ਖਾਮੀਆਂ ਸਨ। ਗੋਲਾਕਾਰ ਆਰਬਿਟ ਵਿੱਚ ਹੋਣ ਦਾ ਮਤਲਬ ਹੈ ਪ੍ਰਵੇਗ, ਐਕਸਲਰੇਸ਼ਨ ਦੇ ਅਸਰ ਹੇਠ ਹੋਣਾ। ਅਸੀਂ ਵਿੱਚੋਂ ਜਿਹੜੇ ਗਤੀ ਪੜਾਂਗੇ, ਮੋਸ਼ਨ ਪੜਾਂਗੇ, ਤੁਸੀਂ ਸਮਝੋਗੇ ਜਦੋਂ ਵੀ ਕਿਸੇ ਚੱਲਦੀ ਹੋਈ ਚੀਜ਼ ਦੀ ਗਤੀ, ਸਪੀਡ, ਵੇਗ ਬਦਲਦਾ ਹੈ, ਮਤਲਬ ਕਿ ਉਹਦੀ ਜੋ ਇਹ ਜਿਹੜੀ ਗਤੀ ਬਦਲਦੀ ਹੈ ਜਾਂ ਉਹਦੀ ਦਿਸ਼ਾ ਬਦਲਦੀ ਹੈ, ਇਹਦਾ ਮਤਲਬ ਕਿ ਉਹਦੇ ਉਹਦੇ ਉੱਤੇ ਕੋਈ ਫੋਰਸ ਲੱਗ ਰਿਹਾ, ਕੋਈ ਬਲ ਲੱਗ ਰਿਹਾ ਪਿਆ, ਤੇ ਉਹ 'ਚ ਐਕਸਲਰੇਸ਼ਨ ਆ ਗਿਆ। ਸੋ ਉਹਨੂੰ ਕਹਿੰਦੇ ਨੇ, ਕਿਉਂਕਿ ਜਦੋਂ ਚੱਕਰ ਵਿੱਚ ਘੁੰਮਦਾ ਤੇ ਦਿਸ਼ਾ ਲਗਾਤਾਰ ਚੇਂਜ ਹੋ ਰਹੀ ਹੈ, ਸੋ ਦਿਸ਼ਾ ਚੇਂਜ ਹੋਣ ਕਰਕੇ ਇਹਦਾ ਵੀ ਉਹ ਪ੍ਰਵੇਗ ਦੇ ਅਸਰ ਹੇਠ ਹੈ। ਸੋ ਗੋਲਾਕਾਰ ਆਰਬਿਟ ਵਿੱਚ ਹੋਣ ਦਾ ਮਤਲਬ ਹੈ ਪ੍ਰਵੇਗ, ਐਕਸਲਰੇਸ਼ਨ ਦੇ ਅਸਰ ਹੇਠ ਹੋਣਾ। ਤੇ ਇੱਕ ਬੱਚੋ ਤੱਥ ਕਿਹੜਾ ਹੈਗਾ ਮਹੱਤਵਪੂਰਨ, ਜੋ ਤੁਹਾਡੇ ਸਿਲੇਬਸ ਵਿੱਚ ਨਹੀਂ ਹੈ, ਤੁਸੀਂ ਵੱਡੀਆਂ ਕਲਾਸਾਂ ਵਿੱਚ ਜਾ ਕੇ ਪੜ੍ਹੋਗੇ, ਕਿ ਪ੍ਰਵੇਗ ਦੇ ਅਸਰ ਹੇਠ ਕੋਈ ਵੀ ਚਾਰਜਿਤ ਕਣ ਊਰਜਾ ਵਿਕਿਰਿਤ ਕਰਦਾ ਹੈ, ਊਰਜਾ ਨੂੰ ਰੇਡੀਏਟ ਕਰਦਾ ਹੈ। ਜਦੋਂ ਵੀ ਕੋਈ ਵੀ ਚਾਰਜ ਪਾਰਟੀਕਲ ਐਕਸਲਰੇਸ਼ਨ ਦੇ ਹੇਠ ਆਏਗਾ ਤੇ ਉਹ ਆਪਣੀ ਐਨਰਜੀ ਨੂੰ ਰੇਡੀਏਟ ਕਰੇਗਾ, ਆਪਣੀ ਊਰਜਾ ਨੂੰ ਛੱਡੇਗਾ। ਤੇ ਕਹਿੰਦੇ ਜੇ ਇੱਦਾਂ ਦੀ ਗੱਲ ਹੈ, ਇਸ ਤਰ੍ਹਾਂ ਆਰਬਿਟ ਵਿੱਚ ਇਲੈਕਟ੍ਰੋਨ ਊਰਜਾ ਛੱਡੇਗਾ ਤੇ ਓੜਕ ਸਾਰੀ ਊਰਜਾ ਗਵਾ ਕੇ ਨਾਭਿਕਾ ਨਿਊਕਲੀਅਸ ਵਿੱਚ ਜਾ ਡਿੱਗੇਗਾ। ਜਦ ਊਰਜਾ ਹੀ ਨਹੀਂ ਰਹੀ ਤੇ ਉਹ ਚੱਕਰ ਲਾਉਣ ਦੇ ਸਮਰੱਥ ਨਹੀਂ ਰਹੇਗਾ। ਤੇ ਕਹਿੰਦੇ ਜੇ ਇਲੈਕਟ੍ਰੋਨ ਤੇ ਚਾਰਜ ਹੈਗਾ, ਰਿਣਾਤਮਕ ਇੱਕ ਹੈਗਾ, ਮਾਈਨਸ ਇੱਕ ਚਾਰਜ ਹੈਗਾ, ਤੇ ਇਹ ਇੱਕ ਤੱਥ ਹੈਗਾ ਕਿ ਜਦੋਂ ਚਾਰਜਿਤ ਕਣ ਐਕਸਲਰੇਸ਼ਨ ਦੇ ਅਸਰ ਹੇਠ ਆਉਂਦਾ ਠੀਕ ਹੈ ਨਾ, ਪ੍ਰਵੇਗ ਦੇ ਹੇਠ ਆਉਂਦਾ ਹੈ ਤੇ ਫਿਰ ਉਹ ਊਰਜਾ ਰੇਡੀਏਟ ਕਰਦਾ ਹੈ, ਐਨਰਜੀ ਰੇਡੀਏਟ ਕਰਦਾ ਹੈ। ਐਨਰਜੀ ਰੇਡੀਏਟ ਕਰੀ ਜਾਏਗਾ, ਕਰੀ ਜਾਏਗਾ ਤੇ ਫਿਰ ਕੀ ਹੋਏਗਾ? ਇੱਕ ਮੌਕਾ ਐਸਾ ਆਏਗਾ ਜਦੋਂ ਸਾਰੀ ਐਨਰਜੀ ਚਲੀ ਜਾਏਗੀ ਤੇ ਫਿਰ ਉਹ ਕੀ ਹੋਏਗਾ? ਧੜਮ ਕਰਕੇ ਇਲੈਕਟ੍ਰੋਨ ਨਿਊਕਲੀਅਸ ਵਿੱਚ ਡਿੱਗੇਗਾ। ਪਰ ਅਸਲ ਵਿੱਚ ਇੱਦਾਂ ਨਹੀਂ ਹੁੰਦਾ। ਕਹਿੰਦੇ ਸੋ ਇਸ ਇਸ ਮਾਡਲ ਰਾਹੀਂ ਪਰਮਾਣੂ ਨੂੰ ਅਸਥਿਰ ਮੰਨਣਾ ਪਏਗਾ। ਫਿਰ ਤੇ ਅਸੀਂ ਮੰਨਾਂਗੇ ਕਿ ਹੁਣ ਪਰਮਾਣੂ ਦਾ ਵਿਨਾਸ਼ ਹੋ ਗਿਆ, ਪਰਮਾਣੂ ਖਤਮ ਹੋ ਗਿਆ, ਜਿਸ ਨਾਲ ਅਸੀਂ ਦਿਸਦੇ ਰੂਪ ਵਿੱਚ ਪਦਾਰਥ ਦੀ ਵਿਆਖਿਆ ਨਹੀਂ ਕਰ ਸਕਾਂਗੇ। ਹੁਣ ਇਹ ਖਾਮੀ ਆ ਗਈ ਕਿ ਜੇ ਇੱਦਾਂ ਹੈ ਤੇ ਫਿਰ ਜੋ ਸਾਨੂੰ ਪਦਾਰਥ ਦਿਸ ਰਿਹਾ ਆਲੇ ਦੁਆਲੇ ਪਰਮਾਣੂਆਂ ਤੋਂ ਬਣਿਆ, ਤੇ ਉਹਦੀ ਵਿਆਖਿਆ ਨਹੀਂ ਕਰ ਸਕਦੇ, ਕਿਉਂਕਿ ਅਸੀਂ ਜਾਣਦੇ ਹਾਂ ਕਿ ਅਸਲ ਵਿੱਚ ਪਰਮਾਣੂ ਕਾਫੀ ਸਥਾਈ ਹੁੰਦੇ ਹਨ। ਸੋ ਰਦਰਫੋਰਡ ਦੇ ਮਾਡਲ ਦੇ ਹਿਸਾਬ ਨਾਲ ਖਾਮੀ ਇਹ ਸਾਹਮਣੇ ਆਈ ਕਿ ਜੇ ਰਦਰਫੋਰਡ ਦੀ ਗੱਲ ਮੰਨੀਏ ਤੇ ਪਰਮਾਣੂ ਅਸਥਿਰ ਹੈਗਾ, ਪਰ ਅਸਲੀਅਤ ਵਿੱਚ ਜੋ ਅਸੀਂ ਜਗਤ ਦੇਖਦੇ ਹਾਂ, ਜੋ ਜਹਾਨ ਦੇਖਦੇ ਹਾਂ, ਬ੍ਰਹਿਮੰਡ ਦੇਖਦੇ ਹਾਂ, ਉਹਦੇ 'ਚ ਸਾਨੂੰ ਪਰਮਾਣੂ ਸਥਾਈ ਦਿਸਦੇ ਹਨ। ਸੋ ਇਹ ਇੱਕ ਬੜੀ ਵੱਡੀ ਖਾਮੀ ਸੀਗੀ। ਹੁਣ ਆ ਗਿਆ ਨੀਲ ਬੋਰ, ਅਗਲਾ ਸਾਇੰਸਦਾਨ। ਕਹਿੰਦੇ ਨੀਲ ਬੋਰ ਦਾ ਪਰਮਾਣੂ ਮਾਡਲ ਕੀ ਸੀ? ਹੁਣ ਨੀਲ ਬੋਰ ਨੇ ਰਦਰਫੋਰਡ ਦੇ ਮਾਡਲ ਵਿੱਚ ਸੁਧਾਈਆਂ ਕੀਤੀਆਂ। ਸੋ ਨੀਲ ਬੋਰ ਦਾ ਪਰਮਾਣੂ ਮਾਡਲ ਹੇਠ ਲਿਖੇ ਮੁਤਾਬਕ ਸੀ। ਉਹਨੇ ਕਿਹਾ ਇਲੈਕਟ੍ਰੋਨ ਕੁਝ ਨਿਸ਼ਚਿਤ ਆਰਬਿਟਾਂ ਵਿੱਚ ਹੀ ਚੱਕਰ ਲਾ ਸਕਦੇ ਹਨ, ਨਿਸ਼ਚਿਤ, ਜਿਨ੍ਹਾਂ ਨੂੰ ਇਲੈਕਟ੍ਰੋਨ ਦੇ ਵਿਸ਼ੇਸ਼ ਪਥ, ਡਿਸਕਰੀਟ ਆਰਬਿਟਸ ਕਹਿੰਦੇ ਹਨ। ਕਹਿੰਦੇ ਉਹ ਖਾਸ ਕਿਸਮ ਦੇ ਨੇ ਤੇ ਉਹਨਾਂ ਦੀ ਇੱਕ ਸ਼ਰਤ ਹੈਗੀ ਹੈ। ਉਹਨਾਂ ਦੀ ਖਾਸ ਗੱਲ ਕਿਹੜੀ ਹੈਗੀ ਹੈ? ਵਿਸ਼ੇਸ਼ ਪਥ ਵਿੱਚ ਚੱਕਰ ਲਾਉਂਦੇ ਹੋਏ ਇਲੈਕਟ੍ਰੋਨ ਦੀ ਊਰਜਾ ਦਾ ਵਿਕਿਰਨ ਨਹੀਂ ਹੁੰਦਾ। ਇਹ ਗੱਲ ਉਹਨੇ ਇੱਕ ਥਿਉਰੀ, ਇੱਕ ਸਿਧਾਂਤ, ਇੱਕ ਨੁਕਤਾ ਪੇਸ਼ ਕੀਤਾ ਕਿ ਜੇ ਇਲੈਕਟ੍ਰੋਨ ਆਪਣੇ ਨਿਸ਼ਚਿਤ ਵਿਸ਼ੇਸ਼ ਪਥ ਵਿੱਚ ਚੱਕਰ ਲਾਉਣਗੇ ਤੇ ਉਹ ਆਪਣੀ ਊਰਜਾ ਨੂੰ ਵਿਕਿਰਿਤ ਨਹੀਂ ਕਰਨਗੇ, ਉਹਨਾਂ ਦੀ ਊਰਜਾ ਦੇ ਵਿੱਚ ਘਾਟਾ ਨਹੀਂ ਆਏਗਾ। ਤੇ ਕਹਿੰਦੇ ਇਹਨਾਂ ਆਰਬਿਟਾਂ ਜਾਂ ਸ਼ੈੱਲਾਂ ਨੂੰ ਊਰਜਾ ਪੱਧਰ, ਐਨਰਜੀ ਲੈਵਲਸ ਕਹਿੰਦੇ ਹਨ। ਇੱਕ ਨਾਂ ਨਾਂ ਦੇ ਦਿੱਤਾ ਐਨਰਜੀ ਲੈਵਲਸ। ਤੇ ਇਹ ਆਰਬਿਟ ਜਾਂ ਸ਼ੈੱਲ ਅੱਖਰਾਂ ਕੇ, ਐਲ, ਐਮ, ਐਨ ਜਾਂ ਸੰਖਿਆਵਾਂ ਐਨ ਬਰਾਬਰ ਇੱਕ, ਦੋ, ਤਿੰਨ, ਚਾਰ ਰਾਹੀਂ ਦਰਸਾਏ ਜਾਂਦੇ ਹਨ। ਅੱਗੇ ਤੁਹਾਨੂੰ ਬੱਚਿਓ ਇੱਕ ਮੈਂ ਤਸਵੀਰ ਬਣਾਈ ਹੈ ਤੁਹਾਡੀ ਕਿਤਾਬ ਦੇ ਆਧਾਰ ਤੇ ਸਮਝਾਉਣ ਲਈ ਵੀ ਇਹਦਾ ਕੀ ਮਤਲਬ ਹੈ। ਇਹ ਦੇਖੋ, ਇਹ ਬੱਚਿਓ ਹੈਗਾ ਨਿਊਕਲੀਅਸ, ਨਿਊਕਲੀਅਸ ਜਾਂ ਨਾਭਿਕ, ਠੀਕ ਹੈ, ਇਹ ਨਿਊਕਲੀਅਸ ਹੈਗਾ। ਕਿਸੇ ਪਰਮਾਣੂ ਵਿੱਚ ਕੁਝ ਊਰਜਾ ਪੱਧਰ, ਤੇ ਬੱਚਿਓ ਨਿਊਕਲੀਅਸ ਦੇ ਅੰਦਰੋਂ ਬਾਹਰਲੀ ਤਰਫ ਗਿਣਨਾ ਹੈ। ਇਹ ਪਹਿਲਾ ਸ਼ੈਲ ਕੇ ਜਾਂ ਐਨ ਬਰਾਬਰ ਇੱਕ, ਫਿਰ ਅੰਦਰੋਂ ਦੀ ਇਹ ਦੂਜਾ ਐਨ ਬਰਾਬਰ ਦੋ, ਜਿਹਨੂੰ ਸ਼ੈਲ ਐਨ ਵੀ ਕਿਹਾ ਜਾਂਦਾ ਹੈ, ਫਿਰ ਐਨ ਬਰਾਬਰ ਤਿੰਨ ਐਮ ਜਾਂ ਐਨ ਬਰਾਬਰ ਚਾਰ ਜਿਹਨੂੰ ਐਨ। ਸੋ ਇਹ ਗੱਲ ਦਾ ਖਿਆਲ ਰੱਖਣਾ ਕਿ ਸ਼ੈੱਲਾਂ ਦੀ ਗਿਣਤੀ ਬਾਹਰੋਂ ਦੀ ਅੰਦਰ ਨਹੀਂ, ਅੰਦਰੋਂ ਦੀ ਬਾਹਰ ਨੂੰ ਗਿਣਨੀ ਹੈ। ਇੱਕ, ਦੋ, ਤਿੰਨ, ਚਾਰ, ਇੱਕ, ਦੋ, ਤਿੰਨ, ਚਾਰ। ਤੇ ਫਿਰ ਇੱਧਰੋਂ ਦੀ ਕੇ ਤੋਂ ਸ਼ੁਰੂ ਕਰਨਾ ਹੈ। ਕੇ ਇੱਕ ਨੂੰ ਕੇ ਕਹਿ ਸਕਦੇ ਹਾਂ, ਦੋ ਨੂੰ ਐਲ ਦਾ ਨਾਮ ਵੀ ਦੇ ਸਕਦੇ ਹਾਂ, ਤੇ ਤਿੰਨ ਤੀਜੇ ਸ਼ੈੱਲ ਨੂੰ ਅਸੀਂ ਐਮ ਸ਼ੈੱਲ ਵੀ ਕਹਿ ਸਕਦੇ ਹਾਂ, ਚੌਥੇ ਸ਼ੈੱਲ ਨੂੰ ਅਸੀਂ ਐਨ ਸ਼ੈੱਲ ਵੀ ਕਹਿ ਸਕਦੇ ਹਾਂ।
ਸੋ ਇਹ ਸੀ ਪਿਆਰੇ ਵਿਦਿਆਰਥੀਓ ਤੁਹਾਡੇ ਚਾਰ ਸਵਾਲ, ਠੀਕ ਹੈ ਜੀ। ਸੋ ਅੱਗੇ ਜਾਰੀ ਰਹੇਗਾ, ਅੱਗੇ ਹੋਰ ਅਸੀਂ ਦੇਖਾਂਗੇ ਅਗਲੇ ਵੀਡੀਓ ਵਿੱਚ ਅਗਲਾ ਅਗਲਾ ਕਿੱਦਾਂ ਅਸੀਂ ਨਵੀਆਂ ਨਵੀਆਂ ਗੱਲਾਂ ਇਸ ਇਹਦੇ ਬਾਰੇ ਸਿੱਖਦੇ ਹਾਂ। ਸੋ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।